Punjabi music ਲਈ, punjabi music history ਲਈ ਇਹ ਬਹੁਤ ਮਾਣ ਵਾਲੀ ਗੱਲ ਹੈ। ਇਹ ਸਾਡੇ ਖੁਆਬ ਸੀ ਬਚਪਨ ਤੋਂ, ਇਹ ਮੇਰਾ ਛੋਟੇ ਹੁੰਦੇ ਤੋਂ ਸੁਪਨਾ ਸੀ, ਜਿਹੜਾ ਹੌਲੀ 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 22 ਸਾਲ ਲੱਗ ਗਏ ਮੈਨੂੰ ਇੱਥੇ ਤੱਕ ਪਹੁੰਚਣ ਦੇ ਲਈ। ਇਹ ਅਰੀਨਾਜ਼, ਇਹ ਸਟੇਡੀਅਮ ਸੋਲਡ ਆਊਟ ਕਰਨ ਦੇ ਲਈ 22 ਸਾਲ ਲੱਗ ਗਏ। ਪਰ ਇਹ ਸੁਪਨਾ ਸੀ ਕਿ ਕਿਸੇ ਇੱਕ ਟਾਈਮ punjabi ਮਿਊਜ਼ਿਕ ਦਾ ਵੀ ਇਦਾਂ ਦਾ ਟਾਈਮ ਆਊਗਾ, ਜਿਹੜੇ ਅਰੀਨਾਜ਼ ਗੋਰੇ ਭਰਦੇ ਆ, ਜਿਹੜੇ ਅਰੀਨਾਜ਼ ਗੋਰੇ ਪਰਫਾਰਮ ਕਰਦੇ ਆ, ਉੱਥੇ ਸਾਡਾ ਇੱਕ ਓਰੀਜਨਲ ਮਿਊਜ਼ਿਕ ਜਿਹੜਾ punjabi ਮਿਊਜ਼ਿਕ ਉਹ ਵੀ ਆ ਕੇ ਪਰਫਾਰਮ ਕਰੂਗਾ। ਇਹ ਮੇਰਾ ਬਚਪਨ ਦਾ ਸੁਪਨਾ ਸੀ। Thank you guys, ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਮੇਰਾ ਤੇ ਆਪਣਾ ਵੀ ਡ੍ਰੀਮ ਪੂਰਾ ਕੀਤਾ ਹੈ। ਸਾਡੀ ਕਮਿਊਨਿਟੀ ਦੇ ਲਈ ਵੀ, ਜਿਹੜੇ ਇੰਡੀਅਨਸ ਆ ਉਹਨਾਂ ਦੇ ਲਈ ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਪੰਜਾਬੀਆਂ ਲਈ ਬਾਹਰਲੇ ਮੁਲਕਾਂ 'ਚ ਆ ਕੇ ਅਰੀਨਾ ਸੋਲਡ ਆਊਟ ਕਰਨੇ। ਹੁਣ ਸੁੱਖ ਨਾਲ ਜਿੰਨੇ ਵੀ ਸਟੇਡੀਅਮਸ ਨੇ, ਅਰੀਨਾਜ਼ ਆ, ਸਾਰਿਆਂ ਦੇ ਜਿਹੜੇ ਬੈਕ ਸਟੇਜ ਤੇ ਆਪਣੀਆਂ ਫੋਟੋਆਂ ਲੱਗ ਰਹੀਆਂ। ਸੋ ਹਿਸਟਰੀ ਜਿਹੜੀ ਆ, ਇਹ ਐਵੇਂ ਨਹੀਂ ਲਿਖਿਆ ਹਿਸਟਰੀ ਇਨ ਦਾ ਮੇਕਿੰਗ, ਐਕਚੁਅਲੀ ਜਿਹੜੀ ਹਿਸਟਰੀ ਇਨ ਦਾ ਮੇਕਿੰਗ ਆਪਾਂ ਟਰਾਈ ਕਰਦੇ ਪਏ ਹਾਂ। Thank you guys, ਤੁਹਾਡੇ ਕਰਕੇ ਹੋ ਰਿਹਾ ਸਾਰਾ ਕੁਝ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਬਹੁਤ ਬਹੁਤ ਸ਼ੁਕਰੀਆ। ਅਸੀਂ ਕੋਸ਼ਿਸ਼ ਕਰਾਂਗੇ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਵੇ, ਤੁਸੀਂ ਫੁੱਲ ਇੰਜੋਏ ਕਰਕੇ ਜਾਓ, ਤੁਸੀਂ ਫੁੱਲ ਮਸਤੀ ਕਰਕੇ ਜਾਓ। ਸਾਡੇ ਵੱਲੋਂ ਕੋਸ਼ਿਸ਼ ਰਹੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਅਦਾਕਾਰ ਤੇ ਗਾਇਕ Diljit Dosanjh ਅਕਸਰ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਨੇ ਤੇ ਹਾਲ ਹੀ ਦੇ ਵਿੱਚ Diljit Dosanjh ਆਪਣੇ ਕਨਸਰਟਸ ਨੂੰ ਲੈ ਕੇ ਕਾਫੀ ਜ਼ਿਆਦਾ ਬਿਜ਼ੀ ਨਜ਼ਰ ਆ ਰਹੇ ਨੇ ਤੇ ਆਪਣੇ ਕਨਸਰਟਸ ਤੋਂ ਜਾਂ ਮਸਤੀ ਕਰਦੇ ਹੋਏ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਉਹ ਪੋਸਟ ਕਰਨੀਆਂ ਨਹੀਂ ਭੁੱਲਦੇ। ਤੇ ਹਾਲ ਹੀ ਦੇ ਵਿੱਚ Diljit Dosanjh ਨੇ ਆਪਣੇ ਕਨਸਰਟ ਦੀ ਇੱਕ ਵੀਡੀਓ ਸਾਂਝੀ ਕਰਦੇ ਹੋਏ ਆਪਣਾ ਸੁਪਨਾ ਦੱਸਿਆ ਹੈ ਕਿ 22 ਸਾਲ ਪਹਿਲਾਂ ਉਹਨਾਂ ਨੇ ਆਪਣਾ ਇਹ ਸੁਪਨਾ ਵੇਖਿਆ ਸੀਗਾ ਤੇ 22 ਸਾਲ ਦਾ ਜਿਹੜਾ ਸਮਾਂ ਲੱਗ ਗਿਆ ਜਦੋਂ ਉਹਨਾਂ ਨੇ ਇਹ ਚੀਜ਼ ਸੋਚੀ ਸੀਗੀ ਕਿ ਕਦੀ ਮੈਂ ਵੀ ਸਟੇਡੀਅਮ ਸੋਲਡ ਆਊਟ ਕਰੂੰਗਾ ਜਾਂ ਕਦੀ ਐਰੇਨਾ ਦੇ ਵਿੱਚ ਜਿੱਥੇ ਗੋਰੇ ਸਟੇਡੀਅਮ ਸੋਲਡ ਆਊਟ ਕਰਦੇ ਨੇ ਉੱਥੇ punjabi ਮਿਊਜ਼ਿਕ ਵੀ ਵੱਜੇਗਾ ਜਾਂ punjabi ਮਿਊਜ਼ਿਕ ਵੀ ਲੋਕ ਸੁਣਨ ਆਉਣਗੇ ਤੇ ਉਹ ਸਟੇਡੀਅਮਸ ਵੀ ਸੋਲਡ ਆਊਟ ਹੋਣਗੇ, ਚਾਹੇ ਉਹ ਕੋਚੇਲਾ ਹੋਏ ਚਾਹੇ ਉਹ ਅਰੇਨਾ ਹੋਏ। ਅੱਜ punjabi ਮਿਊਜ਼ਿਕ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ ਔਰ punjabi ਮਿਊਜ਼ਿਕ ਹਿਸਟਰੀ ਦੇ ਲਈ ਇਹ ਰਿਕਾਰਡ ਬਣ ਚੁੱਕਿਆ ਹੈ ਕਿ punjabi ਮਿਊਜ਼ਿਕ ਅੱਜ ਕਿੱਥੇ ਤੱਕ ਪਹੁੰਚ ਗਿਆ। ਦਿਲਜੀਤ ਆਪਣਾ ਸੁਪਨਾ ਵੀ ਦੱਸ ਰਹੇ ਨੇ ਜੋ 22 ਸਾਲ ਪਹਿਲਾਂ ਉਹਨਾਂ ਨੇ ਵੇਖਿਆ ਸੀ ਤੇ ਅੱਜ ਉਹ ਸੁਪਨਾ ਪੂਰਾ ਹੋ ਗਿਆ ਹੈ ਔਰ ਲੋਕ ਉਹਨਾਂ ਨੂੰ ਕਿੰਨਾ ਜ਼ਿਆਦਾ ਪਿਆਰ ਕਰ ਰਹੇ ਨੇ, ਉਹਨਾਂ ਨੇ ਧੰਨਵਾਦ ਕੀਤਾ ਹੈ ਔਰ ਹਰ ਉਹ ਸ਼ਖਸ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੇ ਉਹਨਾਂ ਨੂੰ ਸੁਣਨ ਦੇ ਲਈ ਪਹੁੰਚਦੇ ਨੇ, ਜਿਹੜੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਦੇ ਕਨਸਰਟਸ ਦੇ ਵਿੱਚ ਪਹੁੰਚਦੇ ਨੇ। ਔਰ ਇੱਕ ਚੀਜ਼ ਹੋਰ ਦਿਲਜੀਤ ਦੇ ਕਨਸਰਟਸ ਤੋਂ ਸਾਨੂੰ ਸਿੱਖਣ ਨੂੰ ਮਿਲਦੀ ਹੈ, ਸਪੈਸ਼ਲੀ ਇਹ ਜਿਹੜੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਕਿ ਜੇ ਉਹਨਾਂ ਨੂੰ 22 ਸਾਲ ਦਾ ਸਮਾਂ ਲੱਗ ਗਿਆ ਜਿਹੜਾ ਉਹਨਾਂ ਨੇ ਸੁਪਨਾ ਵੇਖਿਆ ਸੀ ਉਹ ਪੂਰਾ ਹੁੰਦੇ ਹੋਏ, ਜੇਕਰ ਅਸੀਂ ਵੀ ਕੁਝ ਸੋਚਦੇ ਹਾਂ ਤੇ ਜ਼ਰੂਰ ਸਮਾਂ ਲੱਗ ਸਕਦਾ ਹੈ, ਪਰ ਜਿਹੜਾ ਸੁਪਨਾ ਹੈ ਉਹ ਜ਼ਰੂਰ ਪੂਰਾ ਹੁੰਦਾ ਹੈ, ਬਸ ਮਿਹਨਤ ਕਰਦੇ ਰਹਿਣਾ ਚਾਹੀਦਾ। ਔਰ ਦਿਲਜੀਤ ਨੇ ਵੀ ਇੰਨੇ ਸਾਲ ਮਿਹਨਤ ਕੀਤੀ, ਇੰਨੇ ਸਾਲ ਸਬਰ ਕੀਤਾ ਔਰ ਵਾਕਈ ਹੀ ਉਹਨਾਂ ਦਾ ਸੁਪਨਾ ਰੰਗ ਲਿਆਇਆ, ਸੁਪਨਾ ਉਹਨਾਂ ਦਾ ਪੂਰਾ ਹੋਇਆ। ਔਰ ਅੱਜ ਹਰ ਪੰਜਾਬੀ Diljit Dosanjh ਤੇ ਪ੍ਰਾਊਡ ਫੀਲ ਕਰ ਰਿਹਾ ਹੈ ਕਿਸ ਤਰੀਕੇ ਦੇ ਨਾਲ ਦਿਲਜੀਤ ਸਟੇਡੀਅਮ ਸੋਲਡ ਆਊਟ ਕਰਦੇ ਹੋਏ ਨਜ਼ਰ ਆਉਂਦੇ ਨੇ। ਹਰ ਸਟੇਡੀਅਮ ਮੋਸਟਲੀ Diljit Dosanjh ਦਾ ਸੋਲਡ ਆਊਟ ਹੁੰਦਾ ਹੈ ਤੇ ਦਰਸ਼ਕ ਦੂਰ ਦੁਰਾਡੇ ਤੋਂ, ਦੁਨੀਆ ਭਰ ਦੇ ਹਰ ਇੱਕ ਕੋਨੇ ਤੋਂ, ਚਾਹੇ ਉਹ ਪੰਜਾਬੀ ਹੈ, ਚਾਹੇ ਉਹ ਕੋਈ ਵੀ ਭਾਸ਼ਾ ਉਹਨਾਂ ਨੂੰ ਆਉਂਦੀ ਹੈ, ਤੇ ਉਹ ਜ਼ਰੂਰ ਦਿਲਜੀਤ ਨੂੰ ਸਪੋਰਟ ਕਰਨ ਦੇ ਲਈ ਪਹੁੰਚਦੇ ਨੇ, ਜ਼ਰੂਰ ਦਿਲਜੀਤ ਦਾ ਕਨਸਰਟ ਵੇਖਣ ਦੇ ਲਈ ਪਹੁੰਚਦੇ ਨੇ, ਕਿਉਂਕਿ ਲੋਕ ਅਜਿਹਾ ਕਹਿੰਦੇ ਨੇ ਕਿ ਦਿਲਜੀਤ ਨੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਾਇਆ ਹੈ ਔਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਪਤਾ ਲੱਗੇਗਾ ਕਿ ਪੰਜਾਬੀ ਮਿਊਜ਼ਿਕ ਅਕਸਰ ਦੇ ਵਿੱਚ ਹੈ ਕੀ। ਸੋ ਤੁਹਾਨੂੰ Diljit Dosanjh ਦੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।